ਪ੍ਰੋਗਰਾਮ। ਜੀ ਡਾਕਟਰ ਸਾਹਿਬ, ਸਾਡੇ ਕੋਲ ਪਹਿਲਾ ਫੇਸਬੁੱਕ ਮੈਸੇਜ ਆਇਆ ਹੈ ਚਮਨਦੀਪ ਸਿੰਘ ਕੰਗ ਜੀ ਦਾ, ਨਿਊਰਮਬਰਗ ਜਰਮਨੀ ਤੋਂ। ਇਹ ਲਿਖਦੇ ਹਨ, ਡਾਕਟਰ ਸਾਹਿਬ ਅਤੇ ਬੀਬੀ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਮੈਂ ਆਪ ਜੀ ਨੂੰ ਪਾਰਲੀਮੈਂਟ ਚੋਣਾਂ ਤੋਂ ਦੋ ਮਹੀਨੇ ਪਹਿਲਾਂ ਲਿਖਿਆ ਸੀ ਕਿ ਆਰਐਸਐਸ, ਬੀਜੇਪੀ, ਮੋਦੀ ਭਗਤਾਂ ਨੇ ਆਪਣਾ ਨਫ਼ਰਤ ਫੈਲਾਉਣ ਦਾ ਕੰਮ ਸ਼ੁਰੂ ਕਰ ਦਿੱਤਾ ਹੈ, ਸਿੱਖਾਂ ਅਤੇ ਹੋਰ ਘੱਟ ਗਿਣਤੀਆਂ ਖਿਲਾਫ ਪ੍ਰਚਾਰ ਕੀਤਾ। ਉਦੋਂ ਗੁਜਰਾਤ ਦੇ ਸਿੱਖ ਕਿਸਾਨਾਂ ਦੀਆਂ ਜ਼ਮੀਨਾਂ ਦਾ ਮਸਲਾ ਚੱਲਦਾ ਸੀ, ਹੋਰ ਵੀ ਬਹੁਤ ਕੁਝ ਸੀ। ਮੈਂ ਤੁਹਾਨੂੰ ਲਿਖਿਆ ਸੀ ਕਿ ਜਿਹੜੇ ਸਿੱਖ punjab ਤੋਂ ਬਾਹਰ ਰਹਿੰਦੇ ਨੇ ਉਹ ਕੀ ਕਰਨ। ਤੁਸੀਂ ਕਿਹਾ ਸੀ ਕਿ ਇੰਨੀ ਜਲਦੀ ਕੁਝ ਨਹੀਂ ਹੋ ਸਕਦਾ। ਤੁਹਾਡਾ ਸੁਝਾਅ ਚੰਗਾ ਸੀ ਕਿ ਹਰ ਇੱਕ ਸਿੱਖ ਨੂੰ ਆਪਣੀ ਰੱਖਿਆ ਵਾਸਤੇ ਸੋਚਣਾ ਚਾਹੀਦਾ ਹੈ, ਆਪਣੀ ਰੱਖਿਆ ਆਪ ਕਰਨੀ ਪੈਣੀ ਹੈ। ਦੋ ਸਾਲ ਲੰਘ ਗਏ, ਕਿਸੇ ਲੀਡਰ ਨੇ ਸਿੱਖਾਂ ਨੂੰ ਰਸਤਾ ਨਹੀਂ ਦਿਖਾਇਆ। ਅੱਜ ਜੋ ਹਰਿਆਣਾ ਦਾ ਹਾਲ ਹੈ ਉਹੀ ਚੁਰਾਸੀ ਵੇਲੇ ਹੋਇਆ। ਵੀਡੀਓ ਭੇਜ ਰਿਹਾ ਹਾਂ। ਚੁਰਾਸੀ ਸਮੇਂ ਜੋ ਸਿੱਖ ਬੀਬੀਆਂ ਨਾਲ ਹੋਇਆ, ਅੱਜ ਹਰਿਆਣਾ ਵਿੱਚ ਉਹੀ ਕੁਝ ਹੋਇਆ। ਤੁਸੀਂ ਕੋਈ ਹੱਲ ਦੱਸੋ, ਹਾਲੇ ਵੀ ਸਮਾਂ ਹੈ, ਕੋਈ ਹੱਲ ਸੁਝਾਓ। ਮੇਰੇ ਖਿਆਲ ਨਾਲ ਸਿੱਖਾਂ ਦੇ ਘਰ ਜਾਂ punjab ਜਾਂ ਫਿਰ ਬਾਹਰਲੇ ਮੁਲਕਾਂ ਵਿੱਚ ਸੁਰੱਖਿਅਤ ਹਨ। ਡਾਕਟਰ ਸਾਹਿਬ, ਸਿੱਖਾਂ ਦਾ ਕੋਈ ਲੀਡਰ ਤੁਸੀਂ ਜਾਂ ਮਾਨ ਸਾਹਿਬ ਜੇ ਸਿੱਖਾਂ ਨੂੰ punjab ਵਿੱਚ ਮੂਵ ਹੋਣ ਲਈ ਕਹੋ, ਜਿਹੜੇ ਸਿੱਖ ਲੰਗਰ ਲਾ ਰਹੇ ਨੇ, ਖਾਲਸਾ ਏਡ ਵਾਲੇ ਅਤੇ ਹੋਰ ਜਥੇਬੰਦੀਆਂ, ਉਹ punjab ਆਉਣਾ ਚਾਹੁੰਦੇ ਸਿੱਖਾਂ ਦਾ ਪ੍ਰਬੰਧ ਕਰਨ। ਸਾਡੇ ਕੋਲ ਬਹੁਤ ਸਮਾਂ ਨਹੀਂ ਹੈ, ਨਹੀਂ ਤਾਂ ਨੁਕਸਾਨ ਬਹੁਤ ਹੋਣਾ ਹੈ ਸਾਡਾ। ਸ਼ਾਇਦ ਅੱਜ punjab ਤੋਂ ਬਾਹਰ ਵਸਦੇ ਸਿੱਖ ਸੋਚਣਗੇ ਕਿ ਵੱਡੇ ਵੱਡੇ ਵਪਾਰ ਖਰਾਬ ਹੋ ਜਾਣਗੇ, ਪਰ ਬਾਅਦ ਚ ਤਾਂ ਜਾਨ ਵੀ ਨਹੀਂ ਬਚਣੀ। ਉਹਨਾਂ ਨੂੰ ਸਮਝਾਇਆ ਜਾਵੇ ਜੋ ਹਰਿਆਣਾ ਵਿੱਚ ਦਾ ਟ੍ਰੇਲਰ ਦੇਖ ਕੇ ਸਮਝ ਲੈਣਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਜੀ ਡਾਕਟਰ ਸਾਹਿਬ।
ਵੀਰ ਚਮਨਦੀਪ ਸਿੰਘ ਕੰਗ ਜੀ ਦਾ ਬਹੁਤ ਬਹੁਤ ਸ਼ੁਕਰੀਆ, ਉਹਨਾਂ ਨੇ ਸਾਨੂੰ ਨਿਊਰਮਬਰਗ ਜਰਮਨੀ ਤੋਂ ਲਿਖਿਆ। ਔਰ ਜਦੋਂ ਨਿਊਰਮਬਰਗ ਦਾ ਜ਼ਿਕਰ ਹੁੰਦਾ ਹੈ, ਇਹ ਉਹੀ ਸ਼ਹਿਰ ਹੈ ਜਿੱਥੇ ਸੈਕੰਡ ਵਰਲਡ ਵਾਰ ਤੋਂ ਬਾਅਦ ਜਿਹੜੇ ਨਾਜ਼ੀ ਜਾਂ ਜਿਹੜੇ ਫਾਸ਼ਿਸਟ ਜਾਂ ਦੂਸਰੇ ਜ਼ੁਲਮ ਕਰਨ ਵਾਲੇ ਸੀ, ਉਹਨਾਂ ਦੇ ਉੱਥੇ ਮੁਕੱਦਮੇ ਚੱਲੇ ਸੀ, ਜਿਨ੍ਹਾਂ ਨੂੰ ਨਿਊਰਮਬਰਗ ਟ੍ਰਾਇਲਸ ਕਹਿੰਦੇ ਨੇ। ਔਰ ਬਹੁਤ ਸਾਰੇ ਜਿਹੜੇ ਸੀ ਇਸ ਕਿਸਮ ਦੇ ਅਣਮਨੁੱਖੀ ਕਹਿਰ ਢਾਉਣ ਵਾਲੇ, ਉਹਨਾਂ ਨੂੰ ਫਾਂਸੀ ਦੇ ਫੰਦੇ ਤੇ ਲਟਕਾਇਆ ਗਿਆ ਸੀ।
ਜੀ।
ਸੋ ਹਮੇਸ਼ਾ ਹੀ ਬੇਸ਼ੱਕ ਇਹ ਕੋਈ ਬਹੁਤ ਵਪਾਰਕ ਸ਼ਹਿਰ ਨਾ ਹੋਏ, ਲੇਕਿਨ ਨਿਊਰਮਬਰਗ ਦਾ ਜ਼ਿਕਰ ਆਉਂਦਿਆਂ ਹੀ ਮੇਰੇ ਮਨ 'ਚ ਇਹ ਹੁੰਦਾ ਹੈ ਕਿ ਵੀ ਅਸੀਂ ਲਾਸਟ ਈਮੇਲ ਡਿਸਕਸ ਵੀ ਕੀਤਾ ਸੀ ਕਿ ਵੀ ਅਸੀਂ ਵੀ ਜਿਵੇਂ ਨਿਊਰਮਬਰਗ 'ਚ ਹੰਟ ਕਰ ਕਰਕੇ ਨਾਜ਼ੀ ਲਿਆ ਕੇ ਫਿਰ ਟ੍ਰਾਇਲ ਥੱਲੇ ਲਿਆਂਦੇ ਸੀ, ਤੇ ਅਸੀਂ ਵੀ ਇਹਨਾਂ ਨੂੰ we will chase them, find them, extradite them, try them and hang them.
hang them.
ਸੋ ਉਹਨਾਂ ਨੇ ਜਿਹੜਾ ਇਸ਼ੂ ਉਹਨਾਂ ਨੇ ਕਿਹਾ ਵੀ ਉਹਨਾਂ ਨੇ ਸਾਨੂੰ ਪਾਰਲੀਮੈਂਟ ਚੋਣਾਂ ਤੋਂ ਦੋ ਮਹੀਨੇ ਪਹਿਲਾਂ ਵੀ ਲਿਖਿਆ ਸੀ, ਔਰ ਉਹਦੇ 'ਚ ਵੀ ਉਹਨਾਂ ਨੇ ਕਿਹਾ ਸੀ ਕਿ ਵੀ ਆਰਐਸਐਸ ਜਿਹੜਾ ਉਹ ਵਾਇਲੈਂਸ ਕਰੇਗਾ ਔਰ ਅਸੀਂ ਉਦੋਂ ਇਹ ਕਿਹਾ ਸੀ ਕਿ ਭਾਈ ਇੰਨੇ ਸ਼ਾਰਟ ਨੋਟਿਸ 'ਚ ਸਿੱਖ ਕੀ ਕਰਨ ਬਾਹਰਲੇ, ਉਹਨਾਂ ਨੇ ਸਾਨੂੰ ਕਿਹਾ ਸੀ, ਅਸੀਂ ਕਿਹਾ ਜੀ ਕੋਈ ਬਹੁਤਾ ਕੁਝ ਕਰ ਨਹੀਂ ਸਕਦੇ।
ਜੀ।
ਸੋ ਹੁਣ ਹਰਿਆਣੇ ਨੂੰ ਆਧਾਰ ਬਣਾ ਕੇ ਜੋ ਕੁਝ ਹਰਿਆਣੇ 'ਚ ਹੋਇਆ, ਔਰ ਅਜੇ ਥੋੜ੍ਹੀਆਂ ਥੋੜ੍ਹੀਆਂ ਡਿਟੇਲਸ ਆਉਣੀਆਂ ਸ਼ੁਰੂ ਹੋਈਆਂ ਨੇ ਹਰਿਆਣੇ 'ਚ ਰਿਪੀਟ ਆਫ ਨਵੰਬਰ ਚੁਰਾਸੀ, ਔਰ ਜਿਹੜੇ ਇਹਨਾਂ ਦੇ ਬੜੇ ਹਿੰਦੂ ਵਿਚਾਰਧਾਰਾ ਵਾਲੇ ਫਿਰਕੂ ਕਿਸਮ ਦੇ ਜਰਨਲਿਸਟ ਵੀ ਸੀ, ਜਿਨ੍ਹਾਂ ਦੇ ਵਿੱਚ ਸ਼ੇਖਰ ਗੁਪਤਾ ਵਰਗੇ, ਜਿਹਦਾ ਓਰੀਜਨ ਬਠਿੰਡੇ ਨਾਲ ਹੈ, ਆਪਣੇ ਆਪ ਨੂੰ ਪੰਜਾਬੀ ਵੀ ਦੱਸਦਾ ਹੈ, ਸ਼ਾਇਦ ਸਿੱਖ ਵਾਈਫ ਦਾ ਵੀ ਆਪਣਾ ਕਰਦਾ ਜੀ। ਮੈਂ ਮੈਂ ਇੱਥੇ ਚੈਲੰਜ ਉਹਨੂੰ ਕੀਤਾ, ਮੈਂ ਕਿਹਾ ਤੂੰ ਫਿਰਕੂ ਜਾਂ ਦੂਜਾ ਨਹੀਂ ਜੀ, ਕਹਿੰਦਾ ਮੇਰੀ ਵਾਈਫ ਸਿੱਖ ਹੈ। ਮੈਂ ਕਿਹਾ ਤੂੰ ਇਹ ਰਹਿਣ ਦੇ, ਮੈਂ ਕਿਹਾ ਕਿ ਵੀ ਉਹਦੀ ਵੀ ਜਹਾਂਗੀਰ ਦੀ ਮਾਂ ਵੀ ਜਿਹੜੀ ਹੈ ਉਹ ਰਾਜਪੂਤ ਸੀ, ਜੋਧਾ ਬਾਈ, ਇਹਦੇ ਨਾਲ ਨਹੀਂ ਫਰਕ ਪੈਂਦਾ।
ਜੀ।
ਸੋ ਕੁੱਲ ਮਿਲਾ ਕੇ ਹੁਣ ਉਹਨਾਂ ਨੂੰ ਵੀ ਉਹ ਹਿੱਲੇ ਨੇ, ਕਿਉਂਕਿ ਉਦੋਂ ਤੱਕ ਤਾਂ ਇਹ ਚਸਕੇ ਲੈਂਦੇ ਸੀ ਨਾ ਕਿ ਜੀ ਇਹ ਨਵੰਬਰ ਚੁਰਾਸੀ ਸਿੱਖ, ਫਿਰ ਉਹਨੇ ਲਿਖਣਾ, ਉਹਨੇ ਕਹਿਣਾ as so called lions of Bhindranwale, ਕਿ ਜਿਵੇਂ ਭਿੰਡਰਾਂਵਾਲੇ ਸਿੰਘਾਂ ਨੂੰ ਕਹਿੰਦੇ ਸੀ ਤੁਸੀਂ ਸ਼ੇਰ ਹੋ, ਇਹ ਉਹ। ਤੇ ਹੁਣ ਜਿਹਨੂੰ ਕਹਿੰਦੇ ਨੇ ਕਿ ਭਾਈ ਜਦੋਂ ਦੂਸਰੇ ਦੇ ਘਰ ਅੱਗ ਲੱਗਦੀ ਹੈ ਤੇ ਉਹਨੂੰ ਕਹਿੰਦੇ ਨੇ ਬਸੰਤਰ ਤੇ ਜਦੋਂ ਆਪਣੇ ਘਰ ਲੱਗੇ ਫਿਰ ਅੱਗ ਹੁੰਦੀ ਹੈ।
ਜੀ,
ਦੂਜਿਆਂ ਦਾ ਹੁੰਦਾ ਨਾ ਬਸੰਤ ਹੈ, ਜਦੋਂ ਅੱਗ ਲੱਗਦੀ ਹੈ ਪੀਲਾ ਪੀਲਾ ਚਾਰ ਚੁਫੇਰੇ, ਜਿਵੇਂ ਆਤਿਸ਼ਬਾਜ਼ੀ ਦਾ ਰੰਗ ਹੁੰਦਾ ਹੈ, ਜਿਵੇਂ ਬਸੰਤੀ ਰੰਗ ਹੈ। ਸੋ ਉਹਨਾਂ ਨੇ ਬਿਲਕੁਲ ਠੀਕ ਕਿਹਾ ਕਿ ਭਾਈ ਜੋ ਹਰਿਆਣੇ 'ਚ ਹੋਇਆ ਔਰ ਇਹ ਟ੍ਰੇਲਰ ਹੈ, ਇਹਦੇ 'ਚ ਕੋਈ ਸ਼ੱਕ ਨਹੀਂ ਕਿ ਜੇ ਦੋ ਤਿੰਨ ਤਿੰਨ ਦਿਨਾਂ 'ਚ, ਔਰ ਬਿਲਕੁਲ ਉਹੀ ਰਿਪੀਟ, ਜਿਵੇਂ ਨਵੰਬਰ 'ਚ ਪੁਲਿਸ ਇੱਕ ਪਾਸੇ, ਐਡਮਿਨਿਸਟ੍ਰੇਸ਼ਨ ਇੱਕ ਪਾਸੇ, ਉੱਤੋਂ ਆਰਡਰ ਸੀ ਕੁਛ ਨਹੀਂ ਕਰਨਾ, ਔਰ ਫੌਜ ਸੱਦੀ ਹੈ ਪਰ ਫੌਜ ਨੂੰ ਆਰਡਰ ਹੈ ਕਿ ਤੁਸੀਂ ਕੋਈ ਕੋਈ ਨਹੀਂ ਚਲਾਣੀ, ਗੋਲੀ ਨਹੀਂ ਚਲਾਣੀ, ਕੋਈ ਨਹੀਂ, ਕਿਉਂਕਿ ਫੌਜ ਅਲਟੀਮੇਟਲੀ ਜਦੋਂ ਸੱਦੀ ਜਾਂਦੀ ਹੈ ਉਹ ਅੰਡਰ ਡਿਪਟੀ ਕਮਿਸ਼ਨਰ ਹੁੰਦੀ ਹੈ, ਤੇ ਡਿਪਟੀ ਕਮਿਸ਼ਨਰ ਅੱਗੋਂ ਪੁਲਿਸ, ਐਸਐਸਪੀ, ਅੱਜ ਕੱਲ੍ਹ ਤਾਂ ਪੁਲਿਸ ਦੀਆਂ ਇੰਨੀਆਂ ਕੁ ਪਾਵਰਸ ਨੇ, ਅੰਗਰੇਜ਼ਾਂ ਦੇ ਬੜੇ ਡਿਪਟੀ ਕਮਿਸ਼ਨਰ ਸਿਵਲ ਐਡਮਿਨਿਸਟ੍ਰੇਸ਼ਨ ਦਾ ਹੋਣ ਦੇ ਨਾਤੇ ਉਹ ਕੰਟਰੋਲ ਕਰਦਾ ਸੀ ਪੁਲਿਸ।
ਜੀ
ਹੁਣ ਤਾਂ ਜੇ ਉੱਥੇ ਜਾਟ ਬੈਠਾ ਆਈ ਜੀ ਹੈ, ਡੀਆਈਜੀ ਹੈ, ਐਸਐਸਪੀ ਹੈ, ਉਹ ਆਰਡਰ ਕਰ ਵੀ ਦੇ, ਨਹੀਂ ਮੰਨਦੇ। ਔਰ ਇਹ ਉਹੀ ਰਿਪੀਟ ਹੈ, ਔਰ ਇਹਨਾਂ ਨੂੰ ਇਹ ਜਿਹੜਾ ਨਵੰਬਰ ਚੁਰਾਸੀ ਬਾਰ-ਬਾਰ ਹੌਂਟ ਕਰੇਗਾ। ਪਰ ਜਿਹੜੀ ਗੱਲ ਇਹਨਾਂ ਦੇ ਕਹਿਣ ਦੀ ਹੈ, ਉਹਨਾਂ ਨੇ ਅਗੇਨ ਇਹ ਰਿਮਾਈਂਡਰ ਦਿੱਤਾ ਹੈ ਕਿ ਭਾਈ ਇਹੀ ਗੱਲ ਇਹ ਟ੍ਰੇਲਰ ਚੋਂ ਸਿੱਖਾਂ ਨੂੰ ਇਹ ਸਬਕ ਲੈਣ ਦੀ ਲੋੜ ਹੈ ਕਿ ਬਾਹਰ ਬੈਠੇ ਸਿੱਖ ਜਿਨ੍ਹਾਂ ਨੂੰ ਆ ਮਾਣ ਹੈ ਕਿ ਜੀ ਸਾਡੇ ਬੜੇ ਬੜੇ ਕਾਰੋਬਾਰ ਨੇ, ਅਸੀਂ ਵੀ ਮੁੜ ਕੇ ਜਾਨਾਂ ਬਚਾਉਣੀਆਂ ਔਖੀਆਂ ਹੋਣਗੀਆਂ, ਔਰ ਉਹਨਾਂ ਨੇ ਇਹ ਸੁਝਾਅ ਦਿੱਤਾ ਹੈ ਕਿ ਵੀ ਅਸੀਂ ਕਹੀਏ, ਮਾਨ ਸਾਹਿਬ ਕਹਿਣ, ਔਰ ਫਿਰ ਉਹਨਾਂ ਨੇ ਜਿਹੜੀਆਂ ਹਿਊਮਨ ਕੰਮ ਕਰਨ ਵਾਲੀਆਂ ਨੇ ਹਿਊਮੈਨਿਟੀ ਦਾ ਆਰਗੇਨਾਈਜੇਸ਼ਨਸ, ਉਹਨਾਂ ਨੂੰ ਕਿਹਾ ਕਿ ਭਾਈ ਉੱਧਰ ਜੋ ਲੰਗਰ ਲਾਉਂਦੇ ਹੋ ਇੱਧਰ ਪ੍ਰਬੰਧ ਕਰੋ।
ਜੀ।
ਦੇਖੋ ਅਗੇਨ ਜਿਹੜੀ ਗੱਲ ਮੈਂ ਦੋ ਸਾਲ ਪਹਿਲਾਂ ਕਹੀ ਸੀ ਵੀਰ ਚਮਨਦੀਪ ਸਿੰਘ ਜੀ ਦੇ ਕਹਿਣ ਮੁਤਾਬਕ, ਅੱਜ ਵੀ ਮੈਂ ਸਮਝਦਾ ਵੀ ਇਹ ਗੱਲ ਇੰਨੀ ਸੌਖੀ ਨਹੀਂ, ਕਿਉਂਕਿ ਪੰਜਾਬ ਦੇ ਹਾਲਾਤ 'ਚ ਵੀ ਜਦੋਂ ਅਸੀਂ ਦੇਖਦੇ ਹਾਂ ਕਿ punjab ਦੇ ਵਿੱਚ ਅੱਸੀ ਫੀਸਦੀ ਕਿਸਾਨੀ ਹੈ। ਜੇ ਹਾਲਤ ਇਹ ਹੈ ਵੀ ਕਿੱਲਾ ਕਿੱਲਾ, ਦੋ ਦੋ ਕਿੱਲਾ ਜ਼ਮੀਨ ਰਹਿ ਗਈ, ਉਹ ਵੀ ਆਤਮਘਾਤ ਕਰਨ ਦੇ ਉੱਤੇ ਮਜਬੂਰ ਨੇ। ਕਾਰੋਬਾਰੀ ਸਿਲਸਿਲਾ ਜਿਹੜਾ ਉਹ punjab ਦੇ ਹਿੰਦੂਆਂ ਦੇ ਕੋਲ ਹੈ। ਉਹ ਜਦੋਂ ਨਵੰਬਰ ਚੁਰਾਸੀ ਤੋਂ ਬਾਅਦ ਜਿਹੜੀਆਂ ਸਿੱਖ ਫੈਮਿਲੀਜ਼ ਇੱਥੇ ਆਈਆਂ ਵੀ ਔਰ ਕੁਝ ਸੈਟਲ ਹੋਏ ਥੋੜੇ ਬਹੁਤ, ਲੇਕਿਨ ਬਹੁਤੇ ਨਹੀਂ ਉਹਨਾਂ ਨੇ ਕੀਤਾ, ਕਿਉਂਕਿ ਕਾਰੋਬਾਰੀ ਸਿਲਸਿਲੇ ਜਿਹੜਾ ਪੰਜਾਬੀ ਹਿੰਦੂ ਸੀ ਉਹਨੇ ਕੋਆਪਰੇਟ ਨਹੀਂ ਕੀਤਾ, ਉਹਨੇ ਬਿਲਕੁਲ ਡਿਫਰੈਂਟ ਲਾਈਨ ਲਈ।
ਜੀ।
ਔਰ ਇਸ ਸਾਰੇ ਚੋਂ ਇਹ ਇੰਨਾ ਸੌਖਾ ਨਹੀਂ, ਹਾਲਾਂਕਿ ਮੈਂ ਇਹਨਾਂ ਦੀ ਸਪਿਰਿਟ ਨੂੰ ਐਪਰੀਸ਼ੀਏਟ ਕਰਦਾ, ਪਰ ਅੱਜ ਅਸੀਂ ਬੰਬੇ ਬੈਠੇ ਜਾਂ ਕਲਕੱਤਾ ਬੈਠੇ ਜਾਂ ਜਿੱਥੇ ਵੀ ਬੈਠੇ ਸਿੱਖ ਨੇ, ਉਹਨਾਂ ਨੂੰ ਕਹੀਏ ਜੇ ਤੁਸੀਂ punjab ਆ ਜਾਓ, ਔਰ punjab 'ਚ ਗਵਰਨਮੈਂਟ ਕਿਹਦੀ ਹੈ? ਜਾਂ ਤਾਂ ਇਹ ਹੈ ਨਾ ਵੀ punjab khalistan ਹੋਏ, ਸਾਡੀ ਹਕੂਮਤ ਅਸੀਂ ਦੇਖੀ ਹੈ ਕਿ ਬਈ ਉਹਨਾਂ ਲਈ ਕਿਹੜੇ ਰਿਸੋਰਸ ਕ੍ਰੀਏਟ ਕਰ ਰਹੇ ਨੇ, ਉੱਥੇ ਤਾਂ ਉਹਨਾਂ ਦਾ ਹੱਥ ਠੋਕਾ ਬੈਠਾ।
ਜੀ।
ਉਹ ਤਾਂ ਜੇ ਹੁਣ ਅਸੀਂ ਭਾਵੇਂ ਕੋਈ ਕੇਜਰੀਵਾਲ ਦੇ ਹਮਾਇਤੀ ਨਹੀਂ ਹੈ, ਜੇ ਉਹ ਦੌਰਾ ਕਰਨ ਲਈ ਚਾਰ ਦਿਨ ਲਈ ਆਇਆ ਤੇ ਕਿਵੇਂ ਉਹਦੇ ਤੇ ਅਟੈਕ, ਬੱਸ ਦੇ ਉੱਤੇ ਜਿਹੜਾ ਪੱਥਰ ਮਾਰ ਰਹੇ ਨੇ, ਜੁੱਤੀਆਂ ਸੁੱਟ ਰਹੇ ਨੇ, ਜਿਹੜਾ ਉਹ ਹੋ ਹੱਲਾ ਕਰ ਰਹੇ ਨੇ, ਔਰ ਕੱਲ ਨੂੰ ਜੇ ਉਹਨਾਂ ਦਾ ਨੂੰ ਕੁਝ ਵੀ ਕਰਨਾ ਪੈਂਦਾ, ਕਿਸੇ ਹੱਦ ਤੱਕ ਵੀ ਮਾਰਨ ਮਰਾਣ ਤੱਕ ਵੀ ਜਾਣਗੇ। ਸੋ ਜਦੋਂ ਲੋਕਲ ਹੌਸਟਿਲਿਟੀ ਇਸ ਲੈਵਲ ਦੀ ਹੈ, ਕੋਈ ਸਾਧਨ ਦਾ ਪਾਰਟ ਨਹੀਂ ਹੈ, ਤੁਸੀਂ ਕਿਵੇਂ ਉਹਨਾਂ ਨੂੰ ਕਿੱਥੇ ਸੈਟਲ ਕਰੋਗੇ ਇਮੀਡੀਏਟ 'ਚ? ਸੋ ਮੈਂ ਸਮਝਦਾ ਵੀ ਇਹਦੇ 'ਚ ਅਗੇਨ ਜਿਹੜਾ ਸੰਤ ਭਿੰਡਰਾਂ ਵਾਲਿਆਂ ਦਾ ਵੀ ਕਹਿਣਾ ਸੀ ਔਰ ਇਹੀ ਹੈ ਕਿ ਸਿੱਖ ਹਥਿਆਰ ਰੱਖਣ, ਔਰ ਜਿੱਥੇ ਜਿੱਥੇ ਵੀ ਨੇ ਕੋਈ, ਜਿਵੇਂ ਉਹ ਕਹਿੰਦੇ ਸੀ ਵੀ ਦਸਵੇਂ ਪਾਤਸ਼ਾਹ ਨੇ ਕਿਹੜੇ ਔਰੰਗਜ਼ੇਬ ਤੋਂ ਲਾਇਸੈਂਸ ਲਏ ਹੋਏ ਸੀ, ਤੁਹਾਨੂੰ ਲਾਇਸੈਂਸ ਹੀ ਨਹੀਂ ਵੀ ਹੈ, ਜੇ ਹੁਣ ਵੀ ਲਾਇਸੈਂਸ ਸੀ ਉਹ ਤਾਂ ਜਮ੍ਹਾਂ ਕਰਵਾ ਲੈਂਦੇ ਨੇ ਜਦੋਂ ਕੋਈ ਵੀ ਪੁਲਿਸ ਆ ਕੇ ਲੈ ਜਾਂਦੀ ਹੈ।
ਜੀ
ਹਥਿਆਰ ਰੱਖੋ, ਆਪਣੇ ਆਪ ਨੂੰ ਪੂਰਾ ਤਿਆਰ ਰੱਖੋ, ਔਰ ਜਿਹੜੀਆਂ ਲੋਕਲ ਦੂਸਰੀਆਂ ਕਮਿਊਨਿਟੀਜ਼ ਨੇ ਜਿੱਥੇ ਦਲਿਤ ਭਾਈਚਾਰਾ ਹੈ, ਮੁਸਲਮਾਨ ਨੇ, ਈਸਾਈ ਨੇ, ਚਾਰ ਸੌ ਮਿਲੀਅਨ ਬਣ ਜਾਂਦਾ ਹੈ, ਜਿੱਥੇ ਜਿੱਥੇ ਸਿੱਖ ਨੇ ਉਹਨਾਂ ਨੂੰ ਪੋਲੀਟੀਕਲ ਅਲਾਇੰਸ, ਆਪਣਾ ਡਿਫੈਂਸ। ਹਾਂ, ਇਹ ਰਾਏ ਮੈਂ ਜ਼ਰੂਰ ਦਿਆਂਗਾ ਕਿ ਵੀ ਸਿੱਖ ਆਬਾਦੀਆਂ ਇਕੱਠੀਆਂ ਇਕੱਠੀਆਂ ਹੋਣੀਆਂ, ਇਕੱਠੇ ਉਹਨਾਂ ਨੂੰ ਰਹਿਣਾ ਚਾਹੀਦਾ। ਮੁਸਲਮਾਨ ਇਕੱਠੇ ਰਹਿੰਦੇ ਨੇ ਔਰ ਇਸ ਲਈ ਉਹਨਾਂ ਦਾ ਬਚਾਅ ਵੀ ਹੈ, ਜਦੋਂ ਫਿਰ ਹਮਲਾ ਕਰਨ ਆਉਂਦੇ ਨੇ ਅੱਗੋਂ ਮੁਕਾਬਲਾ ਵੀ ਕਰਦੇ ਨੇ।
ਜੀ।
ਤੇ ਅਸੀਂ ਜਿੱਥੇ ਵੀ ਹੈ ਖਿਲਰ ਕੇ ਬਹੁਤ ਰਹਿੰਦੇ ਹਾਂ। ਇਹ ਪਾਰਟ ਜ਼ਰੂਰ ਹੈ ਵੀ ਸਿੱਖ ਆਬਾਦੀਆਂ ਦੇ ਨੇੜੇ ਗੁਰਦੁਆਰਿਆਂ 'ਚ ਪੂਰੀ ਸਾਡੀ ਕਿਲਾਬੰਦੀ ਹੋਣੀ ਚਾਹੀਦੀ ਹੈ, ਘਰਾਂ 'ਚ ਹਥਿਆਰ ਹੋਣੇ ਚਾਹੀਦੇ ਨੇ। ਔਰ ਇਹ ਕੋਵਿਡ ਜਿਹੜੇ ਨੇ ਇਹ ਫਿਰ ਬਹੁਤੇ ਖਲੋਂਦੇ ਨਹੀਂ ਹੈ। ਨਵੰਬਰ ਚੁਰਾਸੀ 'ਚ ਵੀ ਜਿੱਥੇ ਮੁਕਾਬਲਾ ਹੋਇਆ ਉੱਥੇ ਇਹ ਨਹੀਂ ਖਲੋਤੇ। ਇਹਨਾਂ ਦਾ ਬਹੁਤ ਬਹੁਤ ਸ਼ੁਕਰੀਆ, ਇਸ਼ੂ ਬੜਾ ਅਹਿਮ ਹੈ, ਮੈਂ ਫਿਰ ਕਿਸੇ ਤੇ ਵੇਲੇ ਇਸ ਦੇ ਉੱਤੇ ਗੱਲਬਾਤ ਕਰਾਂਗਾ।
ਜੀ।
ਸੋ ਵੀਰ ਚਮਨਦੀਪ ਸਿੰਘ ਜੀ ਦਾ ਬਹੁਤ ਬਹੁਤ ਸ਼ੁਕਰੀਆ, ਉਹਨਾਂ ਨੇ ਸਾਨੂੰ ਲਿਖਿਆ।
ਜੀ ਡਾਕਟਰ ਸਾਹਿਬ, ਲੈਣੇ ਬ੍ਰੇਕ। ਵਿਊਅਰਸ, ਤੁਸੀਂ ਕਿਤੇ ਨਹੀਂ ਜਾਣਾ, ਮਿਲਦੇ ਹਾਂ ਛੋਟੇ ਜਿਹੇ ਬ੍ਰੇਕ ਤੋਂ ਬਾਅਦ।